ਜੀ ਸਰ ਜੀ ਸਰ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਕੀ ਨਾਮ ਹੈ ਮਾਨਯੋਗ ਪੁਲਿਸ ਕਮਿਸ਼ਨਰ ਹਮਨਸਸ ਦਾ ਗੁਰਪ੍ਰੀਤ ਸਿੰਘ ਪੁੱਲਰ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ ਏਪੀ ਨਾਰਥ ਐਡੀਸ਼ਨਲ ਚਾਰਜ ਮੈਡਮ ਸੁਪਿੰਦਰ ਕੌਰ ਤੇ ਏਸੀ ਤੇ ਐਸਐਚਓ ਰੰਜੀਤ ਬਨੀਓ ਮਿਸਟਰ ਰੋਬਿਨ ਇਹਨਾਂ ਨੇ ਦੋ ਚੋਰ ਗ੍ਰਿਫਤਾਰ ਕੀਤੇ ਜਿਨ੍ਹਾਂ ਦਾ ਨਾਮ ਹੈ ਹਰਪ੍ਰੀਤ ਸਿੰਘ ਤੇ ਮਹਿੰਗਾ ਸਿੰਘ ਇਹਨਾਂ ਦੋਨਾਂ ਦੀ ਉਮਰ तकरीबन 32 ਸਾਲ ਦੇ ਲਾਗੇ ਤੱਕ ਹੈਗੀ ਹੈ ਤੇ 10ਵੀਂ 12ਵੀਂ ਦੇ ਲਾਗੇ ਤੱਕ ਪੜ੍ਹੇ ਆ ਤੇ ਇਹਨਾਂ ਤੇ ਐਫ ਆਈ ਆਰ ਨੰਬਰ 87 ਡੇਟਡ 10/7/2025 ਅੰਡਰ ਸੈਕਸ਼ਨ 303 2 317 2 ਬੀ ਐਨ ਐਸ ਰੰਜੀਤ ਐਵੇਨਿਊ ਰਜਿਸਟਰ ਹੋਈ ਸੀ ਤੇ ਬੇਸਿਕਲੀ ਇਹ ਮਾਮਲਾ ਹੈਗਾ ਇਹਨਾਂ ਤੋਂ ਸਾਨੂੰ 23 ਮੋਟਰਸਾਈਕਲ ਤੇ ਦੋ ਐਕਟਿਵਾ ਟੋਟਲ 25 ਟੂ व्हीਲਰਸ ਰਿਕਵਰ ਹੋਏ ਆ ਜਦੋਂ ਇਹ ਆਪਣੇ ਮੋਟਰਸਾਈਕਲ ਤੇ ਜਾ ਰਹੇ ਸੀ ਆ ਆਈਡੀ ਨਕਦ ਨੀ ਰੰਜੀਤ ਰੀਨਿਊ ਉਥੇ ਪੁਲਿਸ ਪਾਰਟੀ ਨੇ ਰੋਕਿਆ ਤੇ ਰੂਟੀਨ ਚੈਕਿੰਗ ਵਲੇ ਤੇ ਇਹਨਾਂ ਨੂੰ ਇਹਨਾਂ ਤੋਂ ਕਾਗਜ਼ ਆਪਣਾ ਮੰਗੇ ਜਿਹੜੇ ਪ੍ਰੋਵਾਈਡ ਨਹੀਂ ਕਰ ਸਕਿਆ ਤੇ ਜਦੋਂ ਪੁਲਿਸ ਪਾਰਟੀ ਇਹਨਾਂ ਨੂੰ ਥਾਣੇ ਲੈ ਕੇ ਗਈ ਤੇ ਵੈਰੀਫਾਈ ਕੀਤਾ ਤੇ ਪਤਾ ਚੱਲਿਆ ਕਿ ਇਹਨਾਂ ਨੇ ਆ ਕਾਫੀ ਮੋਟਰਸਾਈਕਲ ਸ਼ਹਿਰ ਦੀਆਂ ਤੇ ਸ਼ਹਿਰ ਦੇ ਸਰਾਊਂਡਿੰਗਸ ਵਕਫ ਵਕ ਥਾਂ ਮੋਂ ਤੋਂ ਮੋਟਰਸਾਈਕਲ ਚੋਰੀ ਕੀਤੇ ਸੀਗੇ ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ 23 ਮੋਟਰਸਾਈਕਲ ਤੇ ਦੋ ਐਕਟਿਵਾ ਇਹਨਾਂ ਤੋਂ ਬਰਾਮਦ ਹੋਏ ਐ ਤੇ ਜਿਹੜੇ ਅਕਿਊਜ਼ ਹਰਪ੍ਰੀਤ ਸਿੰਘ ਐ ਇਹਦੇ ਤੇ ਪਹਿਲਾਂ ਵੀ ਤਿੰਨ ਕੇਸਿਸ ਹੈਗੇ ਐ ਇਹ ਦੋ ਕੇਸ ਤਾਂ ਰਣਜੀਤ ਐਵਨੀਓ ਥਾਣੇ ਦੇ ਨੇ ਤੇ ਇੱਕ ਲੋਪੋਕੇ ਦਾ ਹੈਗਾ ਅਮਰਸਰ ਰੂਰਲ ਦਾ ਤੇ ਜਿਹੜਾ ਮਹਿੰਗਾ ਸਿੰਘ ਐ ਉਹਦੇ ਤੇ ਚਾਰ ਕੇਸਿਸ ਹੈਗੇ ਐ ਐਨਡੀਪੀਐਸ ਸਾਖ ਦੇ ਵੀ ਹੈਗੇ ਐ ਤੇ ਤਿੰਨ ਘਰਿੰਡਾ ਥਾਣੇ ਦੇ ਨੇ ਅਮਰਸਰ ਰੂਰਲ ਦੇ ਤੇ ਇੱਕ ਰਣਜੀਤ ਐਵਨੀਓ ਥਾਣੇ ਦਾ ਹੈਗਾ ਤੇ ਅਸੀਂ ਇਹਨਾਂ ਦਾ ਰਿਮਾਂਡ ਲਿੱਤਾ ਪੁੱਜਗੇ ਚ ਕਰ ਰਹੇ ਆਂ ਤੇ ਜੇ ਸਾਨੂੰ ਹੋਰ ਵੀ ਕੁਝ ਪਤਾ ਚੱਲੂਗਾ ਅਸੀਂ ਤੁਹਾਡੇ ਤੱਕ ਮੱਚਾ ਮੰਗਦੇ ਸਰ ਇਹ ਸ਼ਾਇਦ ਜਿਹੜੇ ਹਿੱਸਿਆਂ ਤੋਂ ਪਾਰਕਿੰਗ ਤੋਂ ਮੋਟਰਸਾਈਕਲ ਚੋਰੀ ਕਰਦੇ ਹੁੰਦੇ ਆਂ ਮੇਰੇ ਗਲੀਆਂਾਂ ਵਿੱਚ ਜ਼ਿਆਦਾ ਮੇਰੇ ਚ ਇਹ ਪਾਰਕਿੰਗ ਵਿੱਚੋਂ ਮਾਰਕੀਟ ਪਲੇਸ ਸਾਰੇ ਪਾਸੇੋਂ ਮੋਟਰਸਾਈਕਲ ਤੇ ਸਕੂਟਰ ਚੋਰੀ ਕਰਦੇ ਸੀ ਉਹ ਅਸੀਂ ਰਿਮਾਂਡ ਲੱਤਾ ਜੀ ਸਾਨੂੰ ਮਿਲੇ ਇਹਨਾਂ ਦਾ ਰਿਮਾਂਡ 7-8 ਦਿਨ ਦਾ ਤੇ ਅਸੀਂ ਕੁਝ ਵੀ ਕਰਾਂਗੇ ਹਾਂ ਜੀ ਕਿੰਨੀ ਦੇਰ ਤੋਂ ਕੰਮ ਕਰਦੇ ਹੋ ਕਿੰਨੇ ਕਿ ਪਰਚੇ ਟੋਟਲ ਹੋ ਚੁੱਕੇ ਨੇ ਮੈਂ ਜਿਵੇਂ ਤੁਹਾਨੂੰ ਦੱਸਿਆ ਜੀ ਮੰਗਾ ਸਿੰਘ ਤੇ ਚਾਰ ਪਰਚੇ ਨੇ ਤੇ ਜਿਹੜਾ ਇਹ ਹਰਪ੍ਰੀਤ ਸਿੰਘ ਆਉਤੇ ਤਿੰਨ ਪਰਚੇ ਨੇ ਤੇ ਕਿੰਨੀ ਕੀ ਦੇਰ ਤੋਂ ਕੰਮ ਕਰਦੇ ਆ ਇਹ ਇਹ ਥੋੜੀ ਦੇਰ ਤੋਂ ਕੰਮ ਕਰ ਰਹੇ ਆ ਜੀ ਆਪਣਾ ਸਾਲ ਡੇਢ ਸਾਲ ਦੋ ਸਾਲ ਤੋਂ ਯਾ ਉਸ ਤੋਂ ਵੀ ਪਹਿਲਾਂ ਥੋੜਾ ਜਿਹਾ ਤੇ ਅਸੀਂ ਇਹਨਾਂ ਤੋਂ ਕਰ ਰਿਹਾ ਪੁੱਛ ਕੇ ਸਰ ਕਾਫੀ ਮੋਟਰਸਾਈਕਲ ਤੇ ਦੋ ਜਿੰਨਾ ਤਈ ਮੋਟਰਸਾਈਕਲ ਦੋ ਤਈ ਮੋਟਰਸਾਈਕਲ ਤੇ ਦੋ ਕਿੱਥੇ ਲੁਕਾ ਕੇ ਕਿੱਥੇ ਰੱਖਿਆ ਆ ਸੀ ਇਹ ਵਕਫਾ ਖਥਮ ਤੇ ਲੁਕਾ ਕੇ ਰੱਖਦੇ ਸੀ ਕੋਈ ਕਿ ਰਿਹਾ ਯਾਰ ਦੋਸਤ ਦੇ ਘਰ ਦੇ ਲਾਗੇ ਖੜਾ ਕਰਤਾ ਕੋਈ ਵਕਤਾ ਪਾਰਕਿੰਗ ਲੋਟੇ 'ਚ ਖੜਾ ਕਰਤਾ ਤੇ ਵੇਚਦੇ ਸੀ ਤੇ ਉਹਦੇ પાર્ਟਸ ਫੂਟਸ ਕੱਟ ਕੇ ਵੇਚਦੇ ਸੀ ਤੇ ਮੋਟਰਸਾਈਕਲ ਵੀ ਕੋਈ ਨਾ ਕੋਈ ਵੇਚਦੇ ਇਹਨਾਂ ਨੂੰ ਵੇਚਦੇ ਸੀ ਉਹਨਾਂ ਦੇ ਉੱਤੇ ਵੀ ਕੱਟਦੇ ਸੀ ਬਿਲਕੁਲ ਜੀ ਅਸੀਂ ਤਾਂ ਹੀ ਪੁੱਜ ਕੇ 'ਚ ਕਰ ਰਹੇ ਹਾਂ ਜੀ ਇਹਨਾਂ ਤੋਂ ਸਰ ਮੋਟਰਸਾਈਕਲ ਕਾਫੀ ਗੇਤੀ ਦੇ ਵਿੱਚ ਆ ਜੇ ਕੋਈ ਮਾਹੌਲਕਿਆ થਦਾ ਕੋ ਪ੍ਰੋਜ ਕਰਨਾ ਚਾਹੁੰਦਾ ਹੋਵੇ ਤਾਂ ਉਹਦੇ ਲਈ ਕੋਈ ਤੁਹਾਡੇ ਨੂੰ ਸ਼ੋਰਟੀ ਹੋਵੇ 3 ਮਹੀਨੇ ਹਦੀ ਹਦੀ ਅਸੀਂ ਆਪ ਉਹਨਾਂ ਤੱਕ ਅਸੀਂ ਹੋਰ ਵੀ ਥਾਣਿਆਂ ਤੋਂ ਮੋਟਰਸਾਈਕਲ ਵਗੈਰਾ ਰਿਕਵਰ ਕੀਤੇ ਐ ਤੇ ਅਸੀਂ ਆਪਣਾ ਆਰਡਰ ਲੈ ਕੇ ਕੋਟੋ ਤੇ ਅਸੀਂ ਜਿਹੜੇ ਮਾਲਕ ਨੇ ਉਹਨਾਂ ਤੱਕ ਅਸੀਂ ਉਹਨਾਂ ਵਾਪਸ ਵੀ ਕਰਾ ਦਿੱਤੀ ਠੀਕ ਠੀਕ